ਤੁਸੀਂ ਫਿਲਮ ਦੇਖੀ ਹੋਣੀ ਹੈ ਸ਼ਾਇਦ, ਖੂਨ ਦਾ ਬਦਲਾ ਖੂਨ ਜਾਂ ਖੂਨ ਕਾ ਬਦਲਾ ਖੂਨ। ਇਹ ਤੁਸੀਂ ਡਾਇਲੋਗ ਸੁਣੇ ਹੋਣਗੇ, ਇਹ ਫਿਲਮ ਦੇਖੀ ਹੋਣੀ ਹੈ, ਪਰ ਇਸੇ ਤਰ੍ਹਾਂ ਦਾ ਇੱਕ ਹੈਰਾਨ ਕਰਨ ਵਾਲਾ ਮਾਮਲਾ ਰਾਜਕੋਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਮਾਂ ਨੇ 1.5 ਮਹੀਨੇ ਦੇ ਵਿੱਚ ਆਪਣੇ ਪੁੱਤਰ ਦੀ ਮੌਤ ਦਾ ਬਦਲਾ ਲਿਆ। ਔਰਤ ਨੇ ਆਪਣੇ ਜਵਾਈ ਦੇ ਭਰਾ ਦਾ ਬੇਰਹਿਮੀ ਨਾਲ ਚਾਕੂ ਮਾਰ-ਮਾਰ ਕੇ ਕਤਲ ਕਰ ਦਿੱਤਾ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਦੋਸ਼ੀ ਔਰਤ ਨੂੰ ਹੁਣ ਗ੍ਰਿਫਤਾਰ ਕਰ ਲਿਆ। ਦਰਅਸਲ 4 ਕੁ ਦਿਨ ਪਹਿਲਾਂ ਰਾਜਕੋਟ ਦੇ ਸਰਧਾਰ ਨੇੜੇ ਸਰ ਪਿੰਡ ਦੇ ਵਿੱਚ ਗਰੀਸ਼ ਰਠੌਰ ਨਾਮੀ ਨੌਜਵਾਨ ਦੀ ਲਾਸ਼ ਖੂਨ ਨਾਲ ਲੱਥ-ਪੱਥ ਮਿਲੀ ਸੀ। ਇਹਦੀ ਸੂਚਨਾ ਮਿਲਣ ਤੇ ਪੁਲਿਸ ਅਤੇ ਅਪਰਾਧ ਸ਼ਾਖਾ ਦੀ ਟੀਮ ਮੌਕੇ ਤੇ ਪਹੁੰਚੀ ਸੀ ਅਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਗਿਰੀਸ਼ ਆਪਣੀ ਮਾਂ ਦੇ ਆਪਰੇਸ਼ਨ ਲਈ ਰਾਮੋਦ ਗਿਆ ਹੋਇਆ ਸੀ। ਜਦੋਂ ਉਹ ਆਪਣੇ ਪਿੰਡ ਦੇ ਨੇੜੇ ਪਹੁੰਚਿਆ ਤਾਂ ਉਸ ਨੂੰ ਚਾਕੂ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਸ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਗਿਰੀਸ਼ ਦੀ ਭੈਣ ਜੈਸ਼੍ਰੀ ਦੇ ਸਾਬਕਾ ਸੱਸ ਸੋਨਲ ਬੇਨ ਸੋਲੀਆ, ਜਿਸ ਦੀ ਉਮਰ 50 ਕੁ ਸਾਲ ਦੱਸੀ ਜਾ ਰਹੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਕਾਤਲ ਦੇ ਲੜਕੇ ਅਜੇ ਦਾ ਵਿਆਹ ਮ੍ਰਿਤਕ ਦੀ ਭੈਣ ਜੈਸ਼੍ਰੀ ਦੇ ਨਾਲ ਹੋਇਆ ਸੀ। ਹਾਲਾਂਕਿ ਦੋਵਾਂ ਦੇ ਤਲਾਕ ਤੋਂ ਬਾਅਦ 1.5 ਮਹੀਨੇ ਪਹਿਲਾਂ ਅਜੇ ਨੇ ਖੁਦਕੁਸ਼ੀ ਕਰ ਲਈ ਸੀ। ਜਦੋਂ ਮਾਂ ਨੇ ਆਪਣਾ ਇੱਕ ਪੁੱਤਰ ਗਵਾ ਲਿਆ ਤਾਂ ਉਸਨੇ ਬਦਲਾ ਲੈਣ ਦਾ ਫੈਸਲਾ ਸੁਣਾਇਆ ਸੀ। ਆਪਣੇ ਬੇਟੇ ਦੀ ਮੌਤ ਦਾ ਬਦਲਾ ਲੈਣ ਲਈ ਸੋਨਲ ਬੇਨ ਅਕਸਰ ਇੰਸਟਾਗ੍ਰਾਮ ਤੇ ਫੇਸਬੁੱਕ ਵਰਗੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ, ਉਹਨਾਂ ਤੇ ਲਾਈਵ ਵੀ ਹੋ ਜਾਇਆ ਕਰਦੀ ਸੀ। ਇੰਨਾ ਹੀ ਨਹੀਂ, ਉਹਨਾਂ ਨੇ ਆਪਣੇ ਹੱਥ ਤੇ ਆਪਣੇ ਪੁੱਤਰ ਦੀ ਤਸਵੀਰ ਦਾ ਇੱਕ ਟੈਟੂ ਵੀ ਬਣਵਾਇਆ ਅਤੇ ਲਿਖਿਆ, "ਮਾਰੋ ਸਾਵਜ਼"। ਇਹਦੇ ਤੋਂ ਪਹਿਲਾਂ ਸੋਨਲ ਬੇਨ ਨੇ ਮ੍ਰਿਤਕ ਦੀ ਮਾਂ ਨੂੰ ਵੀ ਧਮਕੀ ਦਿੱਤੀ ਸੀ ਕਿ ਜੇਕਰ ਸਾਡੇ ਵਿੱਚੋਂ ਇੱਕ ਗਿਆ ਤਾਂ ਤੁਹਾਡੇ ਘਰ ਵਿੱਚੋਂ ਵੀ ਇੱਕ ਜਾਵੇਗਾ। ਸੋਨਲ ਬੇਨ ਨੇ ਦੋ ਨਾਬਾਲਗਾਂ ਦੇ ਨਾਲ ਮਿਲ ਕੇ ਗਰੀਸ਼ ਨੂੰ ਮਾਰਨ ਦੀ ਯੋਜਨਾ ਉਲੀਕੀ, ਜਿਸ ਤੋਂ ਬਾਅਦ 18 ਜਨਵਰੀ 2025 ਨੂੰ ਜਦੋਂ ਗਰੀਸ਼ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਸੋਨਲ ਬੇਨ ਅਤੇ ਉਸ ਦੀਆਂ ਸਹੇਲੀਆਂ ਦੀ ਉਸ ਨਾਲ ਲੜਾਈ ਹੋ ਗਈ। ਇਸ ਦੌਰਾਨ ਲਾਲਗੂ ਸੋਨਲ ਬੇਨ ਨੇ ਚਾਕੂ ਕੱਢਿਆ ਅਤੇ ਅਜੇ ਤੇ 8 ਤਿੱਖੇ ਚਾਕੂ ਨਾਲ ਵਾਰ ਕਰ ਦਿੱਤੇ ਅਤੇ ਉਸ ਦੀਆਂ ਆਂਦਰਾਂ ਤੱਕ ਕੱਢ ਦਿੱਤੀਆਂ। ਫਿਲਹਾਲ ਪੁਲਿਸ ਨੇ ਸੋਨਲ ਬੇਲ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਅਗਲੇਰੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।